Basant ਹੈ ਨਾ, ਉਹ ਲਾਹੌਰੀਆਂ ਦੇ ਖੂਨ ਦੇ ਅੰਦਰ ਲਿਟਰਲੀ।
ਹੂੰ ਹੂੰ
ਮੇਰਾ ਮਤਲਬ ਹੈ ਕਿ ਉਹ ਤੁਸੀਂ ਅਗਰ ਉਹ ਮਾਹੌਲ ਦੇਖ ਲੈਂਦੇ ਨਾ ਕਦੀ, ਕਿ ਮਤਲਬ ਅਗਰ ਅੱਜ Basant ਦਾ ਦਿਨ ਹੁੰਦਾ ਤੇ ਇੱਥੇ ਇੰਨੀ ਰੌਣਕ ਹੋਣੀ ਸੀ, ਹਰ ਛੱਤ ਦੇ ਉੱਤੇ, ਕੋਈ ਛੱਤਾਂ ਮੁਕੰਮਲ ਤੁਸੀਂ ਛੱਤ ਤੇ ਚੜ੍ਹ ਕੇ ਦੇਖਦੇ ਭਰੀਆਂ ਹੁੰਦੀਆਂ ਗੁੱਡੀਆਂ ਲੱਖਾਂ ਦੀ ਤਾਦਾਦ ਦੇ ਵਿੱਚ,
ਜੀ, ਹੂੰ ਅਸੀਂ ਤਾਂ ਇਹ ਵੀ ਸੁਣਿਆ ਯੂਸੁਫ ਸਾਹਿਬ ਕਿ ਲਾਹੌਰ ਦੀਆਂ ਛੱਤਾਂ ਕਹਿੰਦੇ Basant ਵਾਲੇ ਦਿਨ ਬੁੱਕ ਹੋ ਜਾਂਦੀਆਂ ਸੀ, ਮਤਲਬ ਉਹਦੇ ਪੇਡ ਪੇਡ ਛੱਤਾਂ ਹੁੰਦੀਆਂ ਸੀ ਉਸ ਦੇ।
ਬੁੱਕ ਹੋ ਜਾਂਦੀਆਂ ਸਨ। ਉਹ ਖੈਰ ਇੱਕ ਬੜੀ ਲੰਮੀ ਹਿਸਟਰੀ ਹੈ ਕੀ ਕਹਿੰਦੇ Basant ਵਾਲੀ। ਤੇ ਮੈਂ ਅੱਛਾ, ਮੈਨੂੰ ਯਾਦ ਹੈ ਕਿ ਜਿਸ ਸਾਲ ਆਪਣਾ ਮਿਸਿਸ ਗਾਂਧੀ ਦਾ ਅਸੈਸੀਨੇਸ਼ਨ ਹੋਇਆ, ਤਾਂ ਉਸ ਸਾਲ ਫਰਵਰੀ ਚ ਮੈਂ ਤੇ ਮੇਰੀ ਵਾਈਫ ਅਸੀਂ ਉੱਥੇ ਸਾਂ, ਆਪਣਾ ਦਿੱਲੀ ਸਾਂ ਅਸੀਂ।
ਜੀ।
ਤੇ ਮੇਰੇ ਜਿਹੜੇ ਫਾਦਰ ਇਨ ਲਾਅ ਸਨ ਔਰ ਮਦਰ ਇਨ ਲਾਅ, ਉਹਨਾਂ ਦਾ ਬੜਾ ਬਹੁਤ ਹੀ ਆਪਣੀ ਕਲੋਸਨੈਸ ਸੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ। ਮੀਆਂ ਇਫਤਖਾਰੁদ্দিਨ ਜੋ ਮੇਰੇ ਸੁਸਰ ਸਨ, ਉਹ ਟਿਲ ਉੱਨੀ ਸੌ ਛਿਆਲੀ Punjab ਕਾਂਗਰਸ ਦੇ ਪ੍ਰੈਜ਼ੀਡੈਂਟ ਵੀ ਸਨ।
ਜੀ। ਜੀ।
ਔਰ ਇਹ ਆਪਣਾ ਪੰਡਿਤ ਜੀ ਔਰ ਮੀਆਂ ਸਾਹਿਬ ਜਿਹੜੇ ਸੀ ਇਕੱਠੇ ਪੜ੍ਹੇ ਸਨ ਇਹ ਇਹ ਆਪਣਾ ਆਕਸਫੋਰਡ ਦੇ ਵਿੱਚ। They were very very close friends and then obviously in, in politics also.
ਅੱਛਾ। ਹੂੰ ਹੂੰ
And uh, when the last time uh, uh, Pandit ji went to uh, uh, to see Allama Sahab, so he was accompanied by Mian and Begum Iftikharuddin, ਦੋਵੇਂ ਉਹ ਵੀ ਨਾਲ ਸਨ।
ਜੀ ਜੀ ਜੀ। ਹੂੰ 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 ਹੂੰ
ਤੇ ਉਹ ਅਸੀਂ ਆਏ ਇੱਥੇ ਤਾਂ ਉਹਨਾਂ ਨੇ ਮੇਰੀ ਫਾਦਰ ਇਨ ਲਾਅ ਦਾ ਬਹੁਤ ਪਹਿਲੇ ਇੰਤਕਾਲ ਹੋ ਗਿਆ ਸੀ। ਉਹਨਾਂ ਨੇ ਖਤ ਦਿੱਤਾ, ਉਹਨਾਂ ਨੇ ਕਿਹਾ ਉੱਥੇ ਤੁਸੀਂ ਮਿਸਿਸ ਗਾਂਧੀ ਨੂੰ ਪਹੁੰਚਾ ਦੇਣਾ ਤੇ ਤੁਸੀਂ ਆਪਣਾ। ਅਸੀਂ ਹੁਣ ਸੋਚ ਮੈਂ ਸੋਚਿਆ, ਮੈਂ ਕਿਹਾ ਕਿੱਥੇ ਕੋਈ ਪ੍ਰਾਈਮ ਮਿਨਿਸਟਰ ਆਫ India ਜਾ ਕੇ ਕੋਈ ਖਤ ਕੋਈ ਦੇਵੇਗਾ ਜਾਂ ਕੀ ਹੋਏਗਾ ਉਹਦਾ।
ਹੂੰ
ਬਹਰਹਾਲ ਜੀ, ਉਹ ਮੈਂ ਉੱਥੇ ਪਤਾ ਕਰਾਇਆ ਹੋਟਲ ਤੋਂ, ਉਹਨਾਂ ਨੇ ਕਿਹਾ ਜੀ ਉਹਨਾਂ ਦਾ ਸੈਕਟਰੀ ਹੈ ਧਵਨ ਸਾਹਿਬ, ਉਹਨਾਂ ਦੇ ਕੋਈ ਸੈਕਟਰੀ ਸਨ ਉੱਥੇ। ਜਿਹੜਾ ਰਾਜ ਭਵਨ ਹੈ, ਮੈਂ ਖਿਆਲ ਉੱਥੇ ਹੀ ਉਹਨਾਂ ਦਾ, ਉੱਥੇ ਹੀ ਉਹ ਬੈਠਦੇ ਸਨ, ਮੇਨ ਜਿਹੜਾ President. I don't know, is the Prime Minister's office still there in the Raj Bhavan? ਅੱਛਾ, ਉੱਥੇ। ਤਾਂ ਖੈਰ ਮੈਂ ਚਲਾ ਗਿਆ ਉੱਥੇ, ਕੋਈ ਬੰਦ ਕੋਈ ਕਿਸੇ ਨੇ ਰੋਕਿਆ ਸ਼ੋਕਿਆ ਕੋਈ ਨਾ, ਤਾਂ ਇੱਕ ਚਿੱਕ ਜੀ ਲੱਗੀ ਸੀ ਉਹਦੇ ਵਿੱਚ, ਉਹਨਾਂ ਨੇ ਬਾਹਰ ਉਹਦਾ ਨਾਂ ਲਿਖਿਆ ਸੀ। ਮੈਂ ਅੰਦਰ ਚਲਾ ਗਿਆ, ਮੈਂ ਜਾ ਕੇ ਉਹਨਾਂ ਨੂੰ ਤੇ ਉਹ ਖਤ ਉਹਨਾਂ ਨੂੰ ਮੈਂ ਦੇ ਦਿੱਤਾ।
ਜੀ।
ਠੀਕ ਹੈ, ਮੈਂ ਕਿਹਾ ਹੁਣ ਪਤਾ ਨਹੀਂ ਕਿੰਨੇ ਕੀ ਜਵਾਬ ਆਣਾ ਹੈ ਕੀ ਨਹੀਂ ਆਣਾ।
ਹੂੰ ਹੂੰ ਜੀ।
ਨੰਬਰ ਸ਼ੰਬਰ ਮੈਂ ਆਪਣਾ ਦਿਆ ਯਾਰ, ਮੈਂ ਕਿਹਾ ਪਾਕਿਸਤਾਨ ਤੋਂ ਆਇਆ, ਇਹ ਖਤ ਹੈਗਾ ਮਿਸਿਸ ਗਾਂਧੀ ਵਾਸਤੇ।
ਹੂੰ
ਹੋਰ ਕੁਛ ਨਹੀਂ ਕਿਹਾ ਮੈਂ ਕਿਹਾ ਕਿੰਨੇ ਭੇਜਿਆ, ਕਿੱਥੋਂ ਆਇਆ ਇਹ ਉਹ। ਫਿਰ ਸ਼ਾਮ ਨੂੰ ਉਹਨਾਂ ਦਾ ਧਵਨ ਸਾਹਿਬ ਦਾ ਫੋਨ ਹੀ ਆ ਗਿਆ ਕਿ ਤੁਸੀਂ ਫਲਾਣੇ ਦਿਨ ਆ ਕੇ ਤਾਂ ਖਾਣਾ ਖਾਓ ਉਹਨਾਂ ਦੇ ਨਾਲ। ਤੇ ਮੈਂ ਉਹਨਾਂ ਨੂੰ ਮਾਜ਼ਰਤ ਕੀਤੀ, ਮੈਂ ਕਿਹਾ ਜੀ ਉਸ ਦਿਨ ਤਾਂ ਅਸੀਂ ਹੈ ਹੀ ਨਹੀਂ ਇੱਥੇ। ਉਹਨਾਂ ਨੇ ਕਿਹਾ ਅੱਛਾ। ਫਿਰ ਵਾਪਸ ਫੋਨ ਕੀਤਾ ਕਿ ਤੁਸੀਂ ਜਾਣ ਤੁਸੀਂ ਇੱਕ ਦਿਨ ਪਹਿਲੇ ਚਾਹ ਤੁਸੀਂ ਪੀ ਕੇ ਜਾਓ। ਅਸੀਂ ਖੈਰ ਗਏ ਉੱਥੇ, ਉਹਨਾਂ ਨਾਲ ਜਾ ਕੇ ਤੇ ਬੜੇ ਪਿਆਰ ਨਾਲ ਮਿਲੇ। ਤੇ ਜ਼ਿਆਦਾਤਰ ਆਪਣਾ ਮੇਰਾ ਮਤਲਬ ਹੈ ਉਹ ਮੇਰੀ ਵਾਈਫ ਦੇ ਨਾਲ ਹੀ, ਕਿਉਂਕਿ ਉਹਨਾਂ ਦੇ ਘਰ ਬਹੁਤ ਦਫਾ ਇੱਥੇ ਲਾਹੌਰ ਆ ਕੇ ਠਹਿਰੇ ਤੇ ਇਹ ਵੀ ਕੀ ਕਹਿੰਦੇ ਨੇ ਉੱਥੇ ਉਹਨਾਂ ਦਾ ਬੜਾ ਮਿਲਣਾ ਜੁਲਣਾ ਹਰ ਵੇਲੇ ਸੀ।
ਅੱਛਾ। ਜੀ।
ਉਹਨਾਂ ਦਾ ਪੁੱਛਦੀ ਰਹੀ, ਵਾਲਦਾ ਦਾ ਪੁੱਛਦੀ ਰਹੀ, ਮੇਰੇ ਬ੍ਰਦਰ ਇਨ ਲਾਅ ਦਾ ਪੁੱਛਦੀ ਰਹੀ।
ਤੇ ਮੈਨੂੰ ਉਹ ਅ, ਅ, ਕਿ ਮੈਨੂੰ ਕਹਿਣ ਲੱਗੇ ਕਿ ਵੀ why did are you going? I I wanted you people to come and have you know a meal with me. मैंने कहा, Missus Gandhi, unfortunately we have to go because Basant. So you know her face lit up.
ਅੱਛਾ।
He said, "You have Basant in Lahore?"
ਹਾਂ।
ਉਹਨਾਂ ਨੂੰ ਪਤਾ ਹੀ ਨਹੀਂ ਸੀ।
ਹੂੰ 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 ਹੂੰ
ਮੈਂ ਕਿਹਾ ਜੀ, we have a great festival you know uh, of Basant in Lahore.
ਜੀ।
So ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ I would like to invite you, you know, if possible, ਕਿ you should come and see the Basant of Lahore. She said, "हाँ, मैं ज़रूर आऊँगी।"
Right.
तो यानी कि I was quite surprised ਕਿ India में, we thought ਕਿ India ਵਿੱਚ ਵੀ ਉਨੀ ਹੀ
ਨਹੀਂ ਨਹੀਂ ਹੈ ਜੀ, ਹੈ ਹੈ Ferozepur, ਅੰਮ੍ਰਿਤਸਰ, ਲੁਧਿਆਣਾ, ਇੱਧਰ ਬਹੁਤ ਗੁੱਡੀਆਂ ਉੱਡਦੀਆਂ ਜੀ। ਹੂੰ ਉੱਥੇ ਹਲੇ ਵੀ ਇਹ ਰਵਾਇਤ ਕਾਇਮ ਹੈ ਔਰ ਸਪੈਸ਼ਲੀ ਜਿਹੜੇ ਹੁਣ ਐਨ ਆਰ ਆਈ ਹੋ ਗਏ ਨੇ, ਬੱਚੇ ਚਲੇ ਗਏ ਨੇ ਬਾਹਰ ਜਾਂ ਫੈਮਲੀਜ਼ ਚਲੇ ਗਈਆਂ, ਉਹ ਤਾਂ Basant ਉਹਨਾਂ ਲਈ ਇੱਕ ਇਵੈਂਟ ਇਸ ਤਰ੍ਹਾਂ ਦਾ ਹੈ ਕਿ ਸਾਰੇ ਗੈਟ ਟੂਗੇਦਰ ਹੋ ਜਾਏਗੀ, ਫੈਮਿਲੀ ਸਾਰੀਆਂ ਇਕੱਠੀਆਂ ਹੋ ਜਾਣਗੀਆਂ।
ਉਂਝ ਹੀ ਹੁੰਦਾ, ਲੇਕਿਨ ਜੋ ਲਾਹੌਰ ਦੀ Basant ਹੈ ਨਾ, ਉਹ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਕਿ ਉਸ ਵੇਲੇ ਸਾਰਾ ਸ਼ਹਿਰ ਜਿਹੜਾ ਕਿਸ ਤਰ੍ਹਾਂ, ਮੇਰਾ ਮਤਲਬ ਹੈ ਕਿ ਯੂ ਨੋ ਉਹ ਉੱਥੇ ਸਾਡੇ ਜਿਹੜੇ ਮੁੱਲਾ ਹਜ਼ਰਾਤ ਨੇ, ਉਹ ਵੀ ਗੁੱਡੀ ਸ਼ੁੱਡੀ ਉਡਾ ਦਿੰਦੇ ਨੇ, ਭਾਵੇਂ ਭਾਵੇਂ ਮੁਖਾਲਫਤ ਕਰਦੇ ਨੇ, ਲੇਕਿਨ they also fly a kite.
ਹੂੰ ਨਹੀਂ। ਹੂੰ ਹੂੰ <laughs> ਜੀ। ਹੂੰ ਹੂੰ ਹੂੰ
So Basant, sad ਕਿ ਸਾਡੇ ਇੱਥੇ ਹਾਲਾਤ ਹੋ ਗਏ ਨੇ ਕਿ Basant had to be banned, which I totally against this ban.
ਹੂੰ ਬੈਨ ਹੋ ਗਿਆ।
I think it's a terrible thing.
ਹੂੰ ਹੂੰ
But ਲੇਕਿਨ ਉਹ ਜਿਹੜੀਆਂ ਡੋਰਾਂ ਨੇ, ਉਹ ਡੋਰਾਂ ਜਿਹੜੀਆਂ ਨੇ, I think government should take, ਕੋਈ ਚੀਜ਼ ਬੈਨ ਨਹੀਂ ਹੋਣੀ ਚਾਹੀਦੀ, they should make it into a safe festival.
ਹੂੰ ਹੂੰ ਉਹਦਾ ਉਹਦਾ ਆਲਟਰਨੇਟਿਵ ਕੋਈ ਨਾ ਕੋਈ ਹੋਵੇ।
This is my, I keep telling that to, ਇਨਸ਼ਾਅੱਲਾ ਮੇਬੀ ਹੋ ਸਕਦਾ ਕਿ ਕੋਈ ਸੋਚ ਜਿਹੜੀ।
ਹੂੰ ਹੂੰ।